ਖਾਲਸਾ ਜੀ, ਕੌਣ ਮਾਫ ਕਰੇਗਾ ਤੁਹਾਨੂੰ? ਤੁਸੀਂ ਤੇ ਗੁਰੂ ਰਾਮਦਾਸ ਦੇ ਘਰ ਦੀ ਬੱਧੀ ਮਰਿਆਦਾ ਹੀ ਰੋੜ ਦਿੱਤੀ ਹੈ।
Ranjitsingh ਸਾਹਿਬ ਦੱਸਦੇ ਪਏ ਨੇ ਕਿ ਗੁਰੂ ਅਰਜਨ ਤੋਂ ਕੋਈ ਗਲਤੀ ਹੋ ਗਈ, ਜਿਹੜਾ ਵਾਹੋ ਵਾਹਿਗੁਰੂ ਲਿਖਣਾ ਵਿੱਚ ਭੁੱਲ ਹੀ ਗਏ ਨੇ। ਤੇ ਮੁਕੰਮਲ ਵੀਡੀਓ ਵੇਖਿਓ, ਨਵੇਂ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਾਕੀ ਗੁਫ਼ਤਗੂ ਕਰਨਾ ਉਸ ਤੋਂ ਬਾਅਦ।
ਇਹਦਾ ਕੀਰਤਨ ਹੁੰਦਾ ਹੈ? ਕਦੇ ਸੁਣਿਆ ਦਰਬਾਰ ਸਾਹਿਬ ਦੇ ਵਿੱਚ? ਸ਼ਬਦ ਕੀ ਹੈ? ਤੂੰ ਮੇਰਾ ਪਿਤਾ ਵਾਹਿਗੁਰੂ ਵਾਹਿਗੁਰੂ, ਤੂੰ ਮੇਰੀ ਮਾਤਾ ਵਾਹਿਗੁਰੂ ਵਾਹਿਗੁਰੂ, ਤੂੰ ਮੇਰਾ ਬੰਧਪ ਵਾਹਿਗੁਰੂ ਵਾਹਿਗੁਰੂ। ਕੀ ਗੁਰੂ ਅਰਜਨ ਸਾਹਿਬ ਤੋਂ ਗਲਤੀ ਹੋ ਗਈ ਕੋਈ ਕਿ ਉਹ ਵਾਹਿਗੁਰੂ ਲਿਖਣਾ ਭੁੱਲ ਹੀ ਗਏ ਵਿੱਚ? ਇੱਕ ਅੱਗੇ ਤੁਰ ਪੈਂਦਾ, ਪੰਦਰਾਂ ਮਗਰ ਤੁਰ ਪੈਂਦੇ ਨੇ। ਖਾਲਸਾ ਜੀ, ਕੌਣ ਮਾਫ ਕਰੇਗਾ ਤੁਹਾਨੂੰ? ਤੁਸੀਂ ਤੇ ਗੁਰੂ ਰਾਮਦਾਸ ਦੇ ਘਰ ਦੀ ਬੱਧੀ ਮਰਿਆਦਾ ਹੀ ਰੋੜ ਦਿੱਤੀ ਹੈ। ਵਾਹਿਗੁਰੂ ਸਿਮਰਨ ਹੈ। ਬਹਿ ਜਾਓ ਵਾਜੇ ਤਬਲੇ ਲੈ ਕੇ ਘੰਟਾ ਵਾਹਿਗੁਰੂ ਵਾਹਿਗੁਰੂ ਕਰੋ, ਕਿਉਂ ਨਾ ਕਰੋ, ਪਰ ਏਦਾਂ ਨਹੀਂ, ਏਦਾਂ ਨਹੀਂ। ਹੁਣ ਸ਼ਬਦ ਹੈ, ਬਿਸਰ ਗਈ ਸਭ ਤਾਤ ਪਰਾਈ ਵਾਹਿਗੁਰੂ ਵਾਹਿਗੁਰੂ, ਜਬ ਤੇ ਸਾਧ ਸੰਗਤ ਮੋਹਿ ਪਾਈ ਵਾਹਿਗੁਰੂ ਵਾਹਿਗੁਰੂ। ਇਹ ਕੀ ਹੋਇਆ ਬਈ? ਇਹ ਤੇ ਸੁਣਿਆ ਸੀ ਵੀ ਹਰ ਸਾਲ ਨਵਾਂ ਮੋਬਾਈਲ ਆਉਂਦਾ ਤੇ ਰੋਜ਼ ਉਹਦੇ ਚ ਨਵੇਂ ਵਰਜਨ ਆਉਂਦੇ ਨੇ। ਖਾਲਸਾ ਜੀ, ਤਕੜੇ ਹੋ ਜਾਓ। ਇਹ ਚਾਰ ਪੈਸੇ ਕਮਾਉਣ ਵਾਲੇ ਲੋਕਾਂ ਦਾ ਵਿਰੋਧ ਕਰਨਾ ਪਏਗਾ ਤੁਹਾਨੂੰ। ਉਹਨੂੰ ਕਹੋ ਜੇ ਤੈਨੂੰ ਵਾਹਿਗੁਰੂ ਕਹਿਣਾ ਆਉਂਦਾ, ਅੱਧਾ ਘੰਟਾ ਵਾਹਿਗੁਰੂ ਕਹਿ, ਬੋਲੋ, ਅੱਧਾ ਘੰਟਾ ਸਿਮਰਨ ਕਰੋ, ਕੋਈ ਇਤਰਾਜ਼ ਹੈ? ਵਾਹਿਗੁਰੂ ਗੁਰਮੰਤਰ ਹੈ, ਪਰ ਗੁਰਬਾਣੀ ਦੇ ਰੂਪ ਨੂੰ ਵਿਗਾੜਨਾ, ਜਿਵੇਂ ਉਹ ਸੰਪਟ ਪਾਠ ਵਾਲੇ ਕਰਦੇ ਨੇ, ਇੱਕ ਪੰਕਤੀ ਪੜ੍ਹ ਲਈ, ਇੱਕ ਬਾਹਰੋਂ ਫੇਰ ਪੜ੍ਹ ਲਈ, ਇੱਕ ਫੇਰ ਪੰਕਤੀ ਪੜ੍ਹ ਲਈ, ਇੱਕ ਬਾਹਰੋਂ ਫੇਰ ਪੜ੍ਹ ਲਈ। ਕੀ ਕਹਿਣਾ ਚਾਹੁੰਦੇ? ਗੁਰੂ ਅਰਜਨ ਸਾਹਿਬ ਜੀ ਤੋਂ ਕੋਈ ਭੁੱਲ ਹੋ ਗਈ? ਭਾਈ ਗੁਰਦਾਸ ਜੀ ਨੂੰ ਬਾਣੀ ਲਿਖਣੀ ਨਹੀਂ ਆਈ?
ਕੁਰਬਾਨੀ ਤਿਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਨ ਦੇ, ਉਹਨਾਂ ਗੁਰਸਿੱਖਾਂ ਤੋਂ ਕੁਰਬਾਨ ਜਾਵਾਂ। ਜਿਹੜਾ ਕੀਰਤਨ ਆਪ ਸਭ ਸੰਗਤਾਂ ਨੇ ਹੁਣੇ ਸਰਵਣ ਕੀਤਾ, ਮੈਂ ਦੇਖਿਆ ਸਾਰੀਆਂ ਸੰਗਤਾਂ ਅਡੋਲ ਬੈਠੀਆਂ ਸੀ, ਸ਼ਾਂਤ ਸੁਭਾਅ ਦੇ ਵਿੱਚ ਆਨੰਦਮਈ ਕੀਰਤਨ, ਰੂਹਾਨੀ ਕੀਰਤਨ ਦਾ ਆਨੰਦ ਲੈ ਰਹੀਆਂ ਸੀ। ਇਹ ਹੈ ਅਸਲੀ ਕੀਰਤਨ ਦੀ ਸ਼ੈਲੀ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ।
ਮਧਾਣੀ ਨਾਲ ਦੁੱਧ ਨੂੰ ਰਿੜਕੀਏ, ਇਦਾਂ ਰਿੜਕਦੇ ਨੇ ਕਿ ਉਹ ਚੋਂ ਮੱਖਣ ਨਿਕਲੇ, ਇਹ ਨਹੀਂ ਵੀ ਉਛਲ ਉਛਲ ਕੇ ਘੜੇ ਚੋਂ ਬਾਹਰ ਨਿਕਲ ਜੇ। ਕੀਰਤਨ ਦੀ ਵੀ ਇਹੋ ਹੀ ਸ਼ੈਲੀ ਹੈ ਜੋ ਦਰਬਾਰ ਸਾਹਿਬ ਤੋਂ ਆਪ ਸਰਵਣ ਕਰਦੇ ਹੋ, ਬੜਾ ਸ਼ਾਂਤਮਈ ਕੀਰਤਨ, ਸਾਰੀਆਂ ਸੰਗਤਾਂ ਅਡੋਲ ਚਿੱਤ ਹੋ ਕੇ ਆਨੰਦ ਲੈ ਰਹੀਆਂ ਸੀ। ਮਗਰ ਅੱਜ ਜੋ ਮੇਰੇ ਨਵੇਂ ਕੀਰਤਨੀ ਵੀਰਾਂ ਨੇ ਸ਼ੈਲੀ ਫੜੀ ਹੈ, ਉਹ ਕੀਰਤਨ ਦਾ ਰੂਪ ਵਿਗਾੜ ਦਿੱਤਾ। ਤੁਸੀਂ ਸੁਣਿਆ ਹੋਊਗਾ ਇੱਕ ਕਹਾਵਤ, ਬਜ਼ੁਰਗ ਕਹਿੰਦੇ ਸੀ ਕਿ ਸਹੇ ਨੂੰ ਨਹੀਂ ਰੋਂਦੇ, ਪਹੇ ਨੂੰ ਰੋਂਦੇ ਆ। ਇੱਕ ਖੇਤ ਵਿੱਚੋਂ ਇੱਕ ਸਿਹਾ ਲੰਘ ਗਿਆ ਤੇ ਉਹ ਬਹਿ ਕੇ ਖੇਤ ਕੋਲ ਰੋਣ ਲੱਗ ਗਿਆ ਵੀ ਇਹ ਸਿਹਾ ਲੰਘ ਗਿਆ। ਤੇ ਕਹਿੰਦੇ ਕੀ ਹੋ ਗਿਆ, ਸਿਹਾ ਹੀ ਤੇ ਲੰਘਿਆ। ਉਹ ਕਹਿੰਦੇ ਨਹੀਂ, ਅੱਜ ਸਿਹਾ ਲੰਘਿਆ, ਕੱਲ ਨੂੰ ਕੋਈ ਬੈਲ ਲੰਘੇਗਾ, ਫਿਰ ਦੋ ਬੰਦੇ ਲੰਘਣਗੇ, ਫਿਰ ਦੋ ਆਪਣੇ ਆਪਣੇ ਬੈਲ ਲੈ ਕੇ ਬੈਲ ਗੱਡਾ ਨਿਕਲੇਗਾ, ਫਿਰ ਇੱਥੋਂ ਸੜਕ ਬਣ ਜਾਏਗੀ। ਇਹ ਮੇਰੇ ਖੇਤ ਦੀ ਖੇਤ ਦੀ ਸੜਕ ਬਣ ਸਕਦੀ ਹੈ ਕੱਲ ਨੂੰ। ਉਹੀ ਗੱਲ ਹੋਈ, ਹਲਕੀ ਜਿਹੀ ਜਦੋਂ ਛੇੜਛਾੜ ਹੋਈ ਤੇ ਉਹਦਾ ਰੂਪ ਹੀ ਵਿਗੜ ਗਿਆ। ਮੈਂ ਸਾਰੇ ਕੀਰਤਨੀਆਂ ਵੀਰਾਂ ਨੂੰ ਬੇਨਤੀ ਕਰਦਾ ਅੱਜ ਕਿ ਜੋ ਦਰਬਾਰ ਸਾਹਿਬ ਦੀ ਸਰਮੌਰ ਸੰਸਥਾ ਅਕਾਲ ਤਖਤ ਸਾਹਿਬ ਦੀ, ਉੱਥੇ ਜੋ ਕੀਰਤਨ ਹੁੰਦਾ ਉਹ ਮਰਿਆਦਾ ਆਪਾਂ ਆਪਣੇ ਇਤਿਹਾਸਿਕ ਸਟੇਜਾਂ ਤੇ ਅੱਜ ਤੋਂ ਬਹਾਲ ਕਰਨੀ ਚਾਹੁੰਦੇ ਹਾਂ। ਇਹ ਸਲਾਹ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਹਲੋਂ ਔਰ ਸਾਡੇ ਬਹੁਤ ਸੂਝਵਾਨ ਹੈੱਡ ਗ੍ਰੰਥੀ ਸਾਹਿਬਾਨ ਨਾਲ ਵੀ ਕੀਤੀ ਗਈ ਹੈ। ਕੀਰਤਨ ਦੇ ਸਮੇਂ ਤੇ ਕੀਰਤਨ ਹੋਵੇ, ਕਥਾ ਦੇ ਸਮੇਂ ਤੇ ਕਥਾ ਹੋਵੇ। ਜੇ ਸਿਮਰਨ ਕਰਨ ਦਾ ਸੁਭਾਅ ਜਾਂ ਭਾਵਨਾ ਬਣੀ ਹੈ ਤੇ ਸਿਮਰਨ ਦੇ ਵਾਸਤੇ ਵੱਖਰਾ ਸਮਾਂ ਦਿੱਤਾ ਜਾਵੇਗਾ। ਤੁਸੀਂ ਅੱਧਾ ਘੰਟਾ ਪੰਦਰਾਂ ਮਿੰਟ ਸਿਮਰਨ ਕਰ ਲਓ। ਬਾਣੀ ਦੀ ਪੰਕਤੀਆਂ ਨਾਲ ਕੋਈ ਛੇੜਛਾੜ ਨਹੀਂ ਹੋਵੇਗੀ। ਅਸੀਂ ਇਸ ਗੱਲ ਨੂੰ ਮੰਨਦੇ ਹਾਂ ਕਿ ਸਮੇਂ ਗਾਹੇ ਬਗਾਹੇ ਸਾਡੇ ਇਤਿਹਾਸ ਦੇ ਵਿੱਚ ਛੇੜਛਾੜ ਹੋਈ ਹੈ, ਮਗਰ ਅੱਜ ਅਸੀਂ ਗੁਰਬਾਣੀ ਦੀ ਪੰਕਤੀਆਂ ਨਾਲ ਛੇੜਛਾੜ ਨਹੀਂ ਹੋਣ ਦੇਣੀ। ਮੈਂ ਦੇਖਿਆ ਰਾਗੀਆਂ ਨੂੰ, ਉਹ ਗੁਰਬਾਣੀ ਦੀ ਪੰਕਤੀ ਇਦਾਂ ਲੈਂਦੇ ਨੇ ਵੀ ਸਾਈਂ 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 ਮੇਰੇ ਚੰਗਾ ਕੀਤਾ, ਜਾਂ ਸਾਈਂ ਮੇਰੇ ਚੰਗਾ ਕੀਤਾ ਤੇ ਸਾਈਂ ਤੋਂ ਬਾਅਦ ਫੇਰ ਵਾਹਿਗੁਰੂ, ਮੇਰੇ ਚੰਗਾ ਕੀਤਾ ਤੋਂ ਬਾਅਦ ਫੇਰ ਵਾਹਿਗੁਰੂ। ਇਹ ਗੁਰਬਾਣੀ ਦੀ ਪੰਕਤੀਆਂ ਨਾਲ ਛੇੜਛਾੜ ਹੋ ਰਹੀ ਹੈ। ਇਹ ਸੀ ਅਸਲੀ ਕੀਰਤਨ। ਜਿਹੜਾ ਸੱਚਾ ਗੁਰੂ ਰਾਮਦਾਸ ਜੀ ਦੀ ਨਗਰੀ ਤੇ ਕੀਰਤਨ ਹੁੰਦਾ, ਉਹ ਹੈ ਸਾਡਾ ਆਪਣਾ ਸ਼ੈਲੀਆਂ ਦਾ ਕੀਰਤਨ, ਰਾਗਾਂ ਦੇ ਵਿੱਚ ਕੀਤਾ ਹੋਇਆ ਕੀਰਤਨ। ਕਿਉਂ ਗੁਰੂ ਸਾਹਿਬਾਂ ਨੂੰ ਰਾਗ ਉਚਾਰਨ ਕਰਨੇ ਪਏ? ਉਹ ਵੀ ਤੇ ਕੀ ਸਾਡੇ ਤੋਂ ਕਿ ਉਹਨਾਂ ਨੂੰ ਪਤਾ ਨਹੀਂ ਸੀ ਵੀ ਗੁਰਬਾਣੀ ਕਿਸ ਤਰ੍ਹਾਂ ਉਚਾਰਨ ਕਰਨੀ ਹੈ? ਕਿ ਉਹ ਵੀ ਟਿਊਨਾਂ ਬਣਾ ਸਕਦੇ ਸੀ, ਕਿਉਂ ਉਹਨਾਂ ਨੇ ਰਾਗਾਂ ਦੇ ਵਿੱਚ ਕੀਰਤਨ ਸ਼ੁਰੂ ਕੀਤਾ? ਗੁਰੂ ਸਾਹਿਬਾਂ ਤੋਂ ਪਹਿਲਾਂ ਦੇਵਨਾਗਰੀ ਸੀ, ਉਰਦੂ ਸੀ, ਫਾਰਸੀ ਸੀ। ਕਿਉਂ ਗੁਰੂ ਸਾਹਿਬਾਂ ਨੇ ਵੱਖਰੇ ਅੱਖਰ ਉਚਾਰੇ? ਕਿਉਂ ਵੱਖਰੇ ਅੱਖਰਾਂ ਦੇ ਵਿੱਚ ਗੁਰਬਾਣੀ ਉਚਾਰਨ ਕੀਤੀ? ਉਹਨਾਂ ਗੁਰਬਾਣੀ ਦੇ ਅੱਖਰਾਂ ਨੂੰ ਗੁਰੂ ਕਹਿਤਾ, ਉਸ ਗੁਰਬਾਣੀ ਨੂੰ ਰਾਗਾਂ ਦੇ ਵਿੱਚ ਉਚਾਰਨ ਕੀਤਾ। ਇਹਦੇ ਵਿੱਚ ਬਹੁਤ ਵੱਡਾ ਭੇਦ ਹੋਊਗਾ ਤੇ ਆਪਾਂ ਉਹਦੇ ਨਾਲ ਛੇੜਛਾੜ ਨਾ ਕਰੀਏ। ਅੱਜ ਦਾ ਸਮਾਂ ਇਹੋ ਜਿਹਾ, ਚੁਰਚਰਾ ਮਸਾਲੇਦਾਰ ਸਭ ਖਾਣਾ ਪਸੰਦ ਕਰਦੇ ਨੇ। ਜਦੋਂ ਮਾਤਾ ਪਿਤਾ ਕਹਿੰਦੇ ਨੇ ਵੀ ਘਰ ਦਾ ਖਾਓ, ਤੁਹਾਡੀ ਸਿਹਤ ਖਰਾਬ ਨਹੀਂ ਕਰੇਗਾ, ਬੱਚੇ ਨਹੀਂ ਮੰਨਦੇ। ਬਾਹਰ ਜਾ ਕੇ ਪੀਜ਼ੇ ਬਰਗਰ ਖਾਂਦੇ ਨੇ, ਫਿਰ ਸਿਹਤ ਖਰਾਬ ਹੁੰਦੀ ਹੈ। ਇਸੇ ਤਰ੍ਹਾਂ ਜੋ ਸਾਡਾ ਸ਼ਾਂਤਮਈ ਕੀਰਤਨ ਹੈ, ਕਈ ਸੰਗਤਾਂ ਨੂੰ ਮੈਂ ਸੁਣਨ ਚ ਮਿਲਿਆ ਵੀ ਬੜਾ ਠੰਡਾ ਕੀਰਤਨ ਕੀਤਾ। ਅਰੇ ਠੰਡੇ ਕੀਰਤਨ ਨੇ ਤੁਹਾਡੇ ਮਨਾਂ ਦੇ ਵਿੱਚ ਠੰਡ ਪਾਉਣੀ ਸੀ, ਤ੍ਰਿਸ਼ਨਾ ਖਤਮ ਕਰਨੀ ਸੀ। ਜਿਹੜਾ ਬਹੁਤ ਜ਼ਿਆਦਾ ਇੱਕ ਗੱਲ ਹੋਰ ਦੱਸ ਦਿਆਂ, ਗੁਰੂ ਘਰ ਦੇ ਕੀਰਤਨ ਦੇ ਵਿੱਚ ਸ਼ਬਦ ਪ੍ਰਧਾਨ ਹੈ, ਰਾਗ ਪ੍ਰਧਾਨ ਨਹੀਂ, ਕੋਈ ਟੂਨਾ ਪ੍ਰਧਾਨ ਨਹੀਂ, ਆਵਾਜ਼ ਪ੍ਰਧਾਨ ਨਹੀਂ, ਕੇਵਲ ਸ਼ਬਦ ਪ੍ਰਧਾਨਤਾ ਹੈ। ਜਿਹੜਾ ਹਿੰਦੁਸਤਾਨ ਦਾ ਸ਼ਾਸਤਰੀ ਸੰਗੀਤ ਹੈ, ਉਹਦੇ ਵਿੱਚ ਰਾਗ ਦੀ ਪ੍ਰਧਾਨਤਾ ਹੁੰਦੀ ਹੈ ਤੇ ਗੁਰੂ ਘਰ ਦੇ ਵਿੱਚ ਸ਼ਬਦ ਦੀ ਪ੍ਰਧਾਨਤਾ ਹੈ, ਤੇ ਆਪਾਂ ਬਾਣੀ ਦੀ ਪੰਕਤੀਆਂ ਨਾਲ ਕੋਈ ਛੇੜਛਾੜ ਨਾ ਕਰੀਏ। ਸੋ ਮੈਂ ਆਸ ਕਰਦਾ ਕਿ ਸਾਰੇ ਮੇਰੇ ਕੀਰਤਨੀਏ ਵੀਰ ਇਸ ਗੱਲ ਨੂੰ ਸਮਝਣਗੇ। ਸੋ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ।
ਨਹੀਂ ਚਾਹੀਦਾ ਕਿ ਕਈ ਰਾਗੀ ਸਿੰਘ ਇਸ ਤਰੀਕੇ ਦੇ ਕੀਰਤਨ ਸ਼ੁਰੂ ਕਰਤਾ ਕਿ ਜਿਸ ਤਰ੍ਹਾਂ ਡੀਜੇ ਚੱਲ ਰਿਹਾ ਹੁੰਦਾ ਹੈ, ਡੀਜੇ ਦੇ ਵਿੱਚ ਮਿਕਸਿੰਗ ਚੱਲ ਰਹੀ ਹੁੰਦੀ ਹੈ, ਇੱਕ ਸ਼ਬਦ ਦੀ ਦੋ ਲਾਈਨਾਂ ਪੜ੍ਹਦੇ ਨੇ, ਦੂਜੇ ਦੀ ਦੋ ਪੜ੍ਹਦੇ ਨੇ, ਕਿਉਂਕਿ ਸੰਗਤ ਸਾਹਮਣੇ ਬੈਠੇ ਹੋਈ ਝੂਮਦੇ ਹੋਈ ਸਿਰ ਹਿਲਾ ਰਹੀ ਹੁੰਦੀ ਹੈ। ਔਰ ਇਹ ਆਨੰਦ ਜਿਹੜਾ ਹੈ ਉਹ ਬਾਣੀ ਦਾ ਨਹੀਂ ਹੈ, ਉਹ ਸਿਰਫ ਧੁਨ ਦਾ। ਔਰ ਧੁਨ ਦੀ ਜਿਹੜੀ ਆਨੰਦ ਹੈ, ਮੈਂ ਸਮਝਦਾ ਇਹ ਸਾਡੇ ਗੁਰਮਤਿ ਦੇ ਹਿਸਾਬ ਦੇ ਨਾਲ ਨਹੀਂ ਹੈ। ਸੋ ਇਸ ਕਰਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਲਿਆ ਕਿ ਹਰ ਰਾਗੀ ਸਿੰਘ ਨੂੰ ਇਹ ਬਿਲਕੁਲ ਇਨਫੋਰਮ ਕੀਤਾ ਜਾਏਗਾ ਸਟੇਜਾਂ ਤੋਂ ਬਹਿਣ ਤੋਂ ਪਹਿਲੇ ਕਿ ਜਿਹੜੇ ਵੀ ਕੀਰਤਨ ਕਰਨੇ ਹੈ ਉਹ ਰਾਗਾਂ ਦੇ ਹਿਸਾਬ ਦੇ ਨਾਲ, ਔਰ ਘੱਟ ਤੋਂ ਘੱਟ ਉਹ ਸ਼ਬਦ ਪੂਰਾ ਪੜ੍ਹਨ ਜਿਹੜਾ ਸ਼ਬਦ ਉਹਨਾਂ ਨੇ ਸ਼ੁਰੂ ਕੀਤਾ, ਉਹਦੇ ਵਿੱਚ ਅਗਲਾ ਤੇ ਦੂਜਾ ਤੀਜਾ ਮਿਕਸ ਨਾ ਕੀਤਾ ਜਾਏ। ਬਾਣੀ ਦੇ ਸਮੇਂ ਦੇ ਉੱਤੇ ਬਾਣੀ ਪੜ੍ਹੀ ਜਾਏ, ਕਥਾ ਦੇ ਸਮੇਂ ਦੇ ਉੱਤੇ ਕਥਾ ਕੀਤੀ ਜਾਏ, ਔਰ ਇਸ ਸ਼ਬਦ ਵਿਚਾਰਾਂ ਦੇ ਵਿੱਚ ਵੀ ਉੱਠ ਕੋਚੀ ਦੇ।
ਦੋਸਤੋ, ਵੀਡੀਓ ਤੁਸੀਂ ਵੇਖ ਚੁੱਕੇ ਹੋ। ਮੁਸਲਮਾਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਲੋਕ ਹੈਗੇ ਨੇ ਕਿ ਜਿਹੜੇ ਨਾਤ ਪੜ੍ਹਨ ਦਾ ਤਰੀਕਾ ਉਹਨਾਂ ਨੂੰ ਨਹੀਂ ਆਉਂਦਾ, ਤਰਜ਼ 'ਚ ਨਹੀਂ ਪੜ੍ਹਦੇ, ਉਹ ਸਾਜ਼ਾਂ ਨਾਲ ਪੜ੍ਹਦੇ ਨੇ। ਸਾਜ਼ ਨਾਲ ਅੱਧਾ ਅੱਧਾ ਘੰਟਾ ਰੋਕੀ ਰੱਖਣਾ, ਜਿੱਥੇ ਜ਼ਿਆਦਾ ਪੈਸੇ ਮਿਲਣੇ ਨੇ ਉੱਥੇ ਹੀ ਉਹਨਾਂ ਲਫ਼ਜ਼ਾਂ ਨੂੰ ਦੁਹਰਾਈ ਰੱਖਣਾ ਗਲਤ ਏ, ਕਿਉਂਕਿ ਬਾਣੀ ਪੜ੍ਹਨ ਦਾ ਜਿਹੜਾ ਤਰੀਕਾ ਹੈ ਉਵੇਂ ਪੜ੍ਹੋ, ਫਿਰ ਬਾਣੀ ਕਿਸ ਹਿਸਾਬ ਨਾਲ ਪੜ੍ਹਨੀ ਉਵੇਂ ਪੜ੍ਹੋ। ਇਹ ਨਹੀਂ ਹੈਗਾ ਕਿ ਤੁਸੀਂ ਚਾਰ ਲਫ਼ਜ਼ ਇੱਥੋਂ ਫੜ ਲੈ, ਚਾਰ ਉੱਥੋਂ ਚੱਕ ਲੈ ਤੇ ਤੁਸੀਂ ਜੀ ਕੀਰਤਨ ਕਰ ਰਹੇ ਹੋ ਜਾਂ ਬਾਣੀ ਪੜ੍ਹ ਰਹੇ ਹੋ, ਨਹੀਂ। ਫਿਰ ਦੂਸਰਾ ਨੰਬਰ ਹੈ, ਮਰਾਦਾ ਦਾ ਵੀ ਬਹੁਤ ਜ਼ਿਆਦਾ ਖਿਆਲ ਰੱਖਣਾ ਪੈਂਦਾ ਕਿ ਮੈਂ ਇਸ ਟਾਈਮ ਖੜ੍ਹਾ ਕਿੱਥੇ ਹਾਂ।
ਫਰਕ ਹੁੰਦਾ ਕਿ ਮੰਦਰ 'ਚ ਬਹਿ ਕੇ, ਦਰਬਾਰ 'ਚ ਬਹਿ ਕੇ ਪੜ੍ਹਨ ਦਾ ਹੋਰ ਤਰੀਕਾ ਹੈ, ਘਰ ਬਹਿ ਕੇ ਪੜ੍ਹਨ ਦਾ ਹੋਰ ਤਰੀਕਾ ਹੈ। ਲੇਕਿਨ ਗੱਲਾਂ ਹੀ ਕੋਈ ਨਹੀਂ, ਕੁਰਾਨ ਪਾਕ ਵੀ ਇਹੀ ਪੜ੍ਹਨ ਦਾ ਤਰੀਕਾ ਦੱਸਿਆ ਜਾਂਦਾ ਕਿ ਤੁਸੀਂ ਕਿਸ ਤਰ੍ਹਾਂ ਪੜ੍ਹਨਾ। ਦੋਸਤੋ, ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਕੀ ਰਾਏ ਕਮੈਂਟ ਜ਼ਰੂਰ ਜ਼ਰੂਰ ਕਰਿਓ। ਇਸ ਨਾਲ ਇਜਾਜ਼ਤ ਚਾਹਾਂਗੇ। ਅੱਲਾ ਹਾਫਿਜ਼।